ਤੁਹਾਡਾ?
ਮੇਰਾ ਨਾਮ ਪ੍ਰੇਮ ਹੈ ਜੀ।
ਅੱਛਾ ਜੀ, ਪਿੰਡ ਕਿਹੜਾ ਜੀ?
ਗਿੱਦੜਾਂ ਵਾਲੇ ਜੀ।
ਡੈਡੀ ਦਾ ਨਾਮ?
ਸ਼੍ਰੀ ਰਾਮਚੰਦ।
ਇਹ ਕੀ ਮੈਟਰ ਹੈ ਤੁਹਾਡਾ?
ਮੈਟਰ ਮਕਾਨ ਦਾ ਹੈ ਜੀ। ਮੇਰੇ ਕੋਲੋਂ ਧੱਕੇ ਨਾਲ ਪਸ਼ੂਆਂ ਵਾਲਾ ਕਮਰਾ ਖੋਹਣਾ ਚਾਹੁੰਦੇ ਜੀ। ਰਸਤਾ ਹੈ ਮੇਰਾ ਪਿੱਛੇ ਜਾਣ ਵਾਸਤੇ ਪਸ਼ੂਆਂ ਨੂੰ, ਰਸਤਾ ਖੋਹਣਾ ਚਾਹੁੰਦੇ ਜੀ।
ਠੀਕ ਹੈ।
ਬਸ ਇਹ ਮੈਟਰ ਜੀ ਸਾਡਾ, ਇਹ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਇਕੱਲੇ। ਅਸੀਂ ਪੰਜ ਭਰਾ ਹੈਗੇ ਆ ਜੀ, ਇਹ ਇਕੱਲਾ ਹੀ ਕਬਜ਼ਾ ਕਰਨਾ ਚਾਹੁੰਦਾ ਜੀ ਮੇਰਾ ਛੋਟਾ ਭਰਾ। ਬਸ ਆਹ ਮੈਟਰ ਹੈ ਜੀ ਸਾਡਾ। ਇਹ ਬਸ ਬਾਪੂ ਨੂੰ ਇਹਨਾਂ ਨੂੰ ਆਪ ਦੇ ਪਾਸੇ ਕਰਕੇ, ਬਾਪੂ ਨੂੰ ਬੁਲਾ ਫੁਸਲਾ ਕੇ ਆਪਦੇ ਪਾਸੇ ਕਰ ਲਿਆ, ਬਾਪੂ ਨੂੰ ਅੱਗੇ ਕਰ ਦਿੰਦੇ ਆ। ਤੇ ਮੇਰੇ ਕੋਲ ਇੱਕ ਕਮਰਾ ਪਸ਼ੂਆਂ ਦਾ ਹੈਗਾ ਜੀ, ਉਹ ਵੀ ਇਹ ਖੋਹਣਾ ਚਾਹੁੰਦੇ ਜੀ।
ਤੁਹਾਡਾ ਵੀ ਜਿਹੜਾ ਮੈਟਰ ਚੱਲ ਰਿਹਾ, ਜ਼ਮੀਨ ਨੂੰ ਲੈ ਕੇ ਜਾ ਰਿਹਾ ਕਿ ਪਲਾਟ ਨੂੰ ਲੈ ਕੇ ਚੱਲ ਰਿਹਾ?
ਬਸ ਅਜੇ ਤੱਕ ਤਾਂ ਕਰਦਾ ਹੀ ਹੈ ਬਾਈ। ਅੱਗੇ ਸਾਨੂੰ ਇਹ ਵੀ ਵਿਸ਼ਵਾਸ ਨਹੀਂ ਹੈਗਾ ਕਿ ਮੇਰਾ ਭਰਾ ਤਾਂ ਮੈਨੂੰ ਇਹ ਵੀ ਕਹਿੰਦਾ, ਨਾ ਮੈਂ ਤੈਨੂੰ ਘਰੋਂ ਕੁਛ ਦੇਣਾ ਤੇ ਨਾ ਮੈਂ ਬਾਹਰੋਂ ਕੁਛ ਦੇਣਾ, ਮੈਂ ਤੈਨੂੰ ਇਵੇਂ ਭਜਾਊਂਗਾ, ਨਾ ਤੇਰੇ ਕੁਛ ਨਾ ਵੀ ਹੈ ਨੀਗਾ, ਨਾ ਤੇਰੇ ਨਾਂ ਮਕਾਨ ਹੈਗਾ।
ਤੁਹਾਡੇ ਹੱਥ ਤੇ ਕੀ ਵੱਜਿਆ ਜੀ?
ਮੇਰੇ ਹੱਥ 'ਤੇ ਉਹਨੇ ਉਹ ਕਸੀਆ ਮਾਰਿਆ ਜੀ।
ਕਸੀਆ ਮਾਰਿਆ, ਠੀਕ ਹੈ। ਤੇ ਕਿੰਨੇ ਮਾਰਿਆ ਜੀ ਕਸੀਆ?
ਇਹ ਛੋਟੇ ਭਰਾ ਨੇ ਮਾਰਿਆ ਜੀ।
ਅੱਛਾ, ਤੁਸੀਂ ਜਦੋਂ ਕਸੀਆ ਮਾਰਿਆ, ਤੁਸੀਂ ਉਸ ਟਾਈਮ ਕਿੱਥੇ ਸੀ, ਘਰੇ ਸੀਗੇ?
ਸਰ, ਅਸੀਂ ਆਪਦੇ ਪਸ਼ੂਆਂ ਨੂੰ ਬੰਨ੍ਹਣਾ ਚਾਹੁੰਦੇ ਸੀ, ਪਰ ਉਹ ਧੱਕੇ ਨਾਲ ਸਮਾਨ ਅੰਦਰ ਰੱਖਣਾ ਚਾਹੁੰਦੇ ਸੀ ਜੀ। ਅਸੀਂ ਪਸ਼ੂਆਂ ਨੂੰ ਬੰਨ੍ਹਦੇ ਸੀਗੇ, ਪਰ ਉਹ ਸਾਨੂੰ ਬੰਨ੍ਹਣ ਨਹੀਂ ਦਿੰਦੇ ਸੀ, ਇਸ ਕਰਕੇ ਸਾਡੀ ਲੜਾਈ ਹੋ ਗਈ ਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹਾਂਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਨਸਾਫ ਮੰਗਦੇ ਆ ਜੀ। ਸਾਨੂੰ ਜਿਹੜੀ ਜਗ੍ਹਾ ਸਾਡੇ ਕਬਜ਼ੇ ਵਿੱਚ ਹੈਗੀ ਜੀ, ਉਹ ਸਾਨੂੰ ਮਿਲਣੀ ਚਾਹੀਦੀ ਹੈ। ਜਿਹੜਾ ਹੱਕ ਹੈਗਾ, ਸਾਨੂੰ ਆਪ ਦਾ ਹੱਕ ਮਿਲਣਾ ਚਾਹੀਦਾ ਜੀ।
ਕੋਈ ਕੋਰਟ 'ਚ ਵੀ ਕੇਸ ਲੱਗਾ ਤੁਹਾਡਾ?
ਹਾਂ, ਕੋਰਟ 'ਚ ਕੇਸ ਲੱਗਿਆ ਹੋਇਆ ਜੀ, ਸਿਵਲ ਕੋਰਟ 'ਚ। ਤੇ ਕਿ ਸਾਨੂੰ ਜ਼ਮੀਨ ਵੀ ਮਿਲ ਜੂਗੀ। ਸਾਨੂੰ ਇਹ ਲੱਗਦਾ ਵੀ ਸਾਡਾ ਭਰਾ ਸਾਡੀ ਜ਼ਮੀਨ ਵੀ ਵੇਚ ਕੇ ਖਾ ਜਾਊਗਾ।
ਮਾਰ ਕੀਤੀ ਇਹਨੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਮਚੰਦ।
ਪਿੰਡ ਕਿਹੜਾ ਜੀ?
ਗਿੱਦੜਾਂ ਵਾਲੇ।
ਕੀ ਮੈਟਰ ਹੈ ਤੁਹਾਡਾ?
ਸਾਡਾ ਮੈਟਰ ਆ ਜੀ, ਮੈਂ ਸਾਰਿਆਂ ਮੁੰਡਿਆਂ ਨੂੰ ਥਾਂ ਵੰਡ ਕੇ ਦੇ ਦਿੱਤਾ। ਦੋ ਮੁੰਡਿਆਂ ਤੋਂ ਮੈਂ ਮੁੱਲ ਖਰੀਦਿਆ ਤੇ ਉਹ ਮੇਰੇ ਕੋਲ ਜਿਹੜਾ ਥਾਂ ਹੈਗਾ ਸੀ, ਉਹ ਜਿਹਨੂੰ ਮੈਂ ਮਰਜ਼ੀ ਦੇ ਸਕਦਾ। ਉਹ ਆਂਦੇ ਅਸੀਂ ਕੁੱਟ ਮਾਰ ਕੇ ਅਸੀਂ ਤਾਂ ਫੇਰ ਵੰਡਾਂਗੇ। ਇੱਕ ਮੁੰਡੇ ਨੇ ਫਿਰ ਵੀ ਅਸੀਂ 4 ਮਰਲੇ, 4.5 ਮਰਲੇ ਲੈ ਕੇ ਦੇ ਦਿੱਤੀ। ਉਹ ਫਿਰ ਵੀ ਟੰਬੇ ਚ ਆ ਕੇ ਆ ਜਾਂਦਾ, ਸਾਨੂੰ ਕੁੱਟ ਮਾਰ ਕਰਦਾ। ਉਹ ਤਿੰਨੇ ਇਕੱਠੇ ਹੋ ਜਾਂਦੇ ਨੇ।
ਬੰਦੇ ਕੌਣ ਹੈ ਜੀ ਉਹ?
ਹਾਂਜੀ।
ਬੰਦੇ ਕੌਣ ਆ ਉਹ?
ਉਹ ਇੱਕ ਹੈ ਇੱਕ ਹੈ ਪ੍ਰੇਮ ਲਾਲ ਤੇ ਇੱਕ ਹੈ ਓਮ ਪ੍ਰਕਾਸ਼, ਇੱਕ ਵੇਦ ਪ੍ਰਕਾਸ਼।
ਬੰਦੇ ਕੌਣ ਹੈਗੇ ਨੇ?
ਇਹ ਤਿੰਨੇ ਮੇਰੇ ਮੁੰਡੇ ਨੂੰ ਮੈਨੂੰ ਆ ਕੇ ਕੁੱਟਮਾਰ ਕਰਦੇ ਨੇ।
ਤੇ ਕਿੰਨੇ ਬੰਦੇ ਸੀਗੇ ਜੀ?
ਉਹ ਤਿੰਨ ਬੰਦੇ ਸੀ ਤੇ ਤਿੰਨ ਹੀ ਬੁੱਢੀਆਂ ਸੀ ਉਹਨਾਂ ਦੇ ਘਰੋਂ।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਹਾਂਜੀ।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਕੋਲ ਗੰਡਾਸੇ ਹੈਗੇ ਸੀ, ਡਾਂਗਾਂ ਹੈਗੀਆਂ ਸੀ।
ਤੁਹਾਡੇ ਕਿੱਥੇ ਆਣ ਕੇ ਗਲ ਪਏ ਤੁਹਾਡੇ?
ਸਾਡੇ ਘਰੇ ਆ ਕੇ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹਾਂਜੀ।
ਕਾਰਵਾਈ ਕੀ ਮੰਗ ਕਰਦੇ ਹੋ?
ਸਾਡਾ ਸਟੇ ਹੋਇਆ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਤੁਹਾਡੇ ਕਿੰਨੇ ਦਾਖਲ ਆ ਜੀ?
ਹਾਂਜੀ।
ਤੁਹਾਡੇ ਕਿੰਨੇ ਦਾਖਲ ਆ ਜੀ? ਤੁਸੀਂ ਕਿੰਨੇ ਜਾਣੇ ਦਾਖਲ ਹੋ?
ਅਸੀਂ ਦੋ ਜਣੇ ਦਾਖਲ ਹਾਂ।
ਤੇ ਪਹਿਲਾਂ ਪੁਰਾਣੀ ਰੰਜਿਸ਼ ਚੱਲ ਰਹੀ ਕੋਈ ਤੁਹਾਡੀ?
ਪੁਰਾਣੀ ਰੇਂਜ ਕੋਈ ਤੈਨੂੰ ਦੱਸੀ ਜਾਣਾ ਵੀ ਅੱਗੇ ਸਾਡੀ ਵੰਡ ਵੰਡਾਈ ਮੈਂ ਕਰਕੇ ਦੇ ਦਿੱਤੀ ਉਹਨਾਂ ਨੂੰ 5 ਮਨ ਮਰਲੇ ਸਾਰਿਆਂ ਨੂੰ ਥਾਂ।
ਤੁਹਾਡੇ ਬੇਟੇ ਨੇ ਉਹ?
ਮੇਰੇ ਬੇਟੇ ਨੇ। ਮੈਂ ਦੋ ਮੁੰਡਿਆਂ ਨੂੰ ਫਿਰ ਮੁੱਲ ਖਰੀਦੀ ਉਹਦੇ।